ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਕਿਸਾਨ ਅੰਦੋਲਨ ਚੱਲਿਆ ਸੀ, ਸਾਢੇ ਸੱਤ ਸੌ ਕਿਸਾਨਾਂ ਮਜ਼ਦੂਰਾਂ ਦੀ ਜਾਨ ਜਾਂਦੀ ਆ। ਤਿੰਨ ਸੌ ਛੱਬੀ ਨੂੰ ਪਿਛਲੀ ਸਰਕਾਰ ਨੌਕਰੀਆਂ ਦੇਗੀ, ਬਾਕੀ ਸਵਾ ਚਾਰ ਸੌ ਪਰਿਵਾਰ ਅੱਜ ਤੱਕ ਦਰ ਦਰ ਧੱਕੇ ਖਾਂਦਾ। ਸੋ ਆਹ ਸਾਡਾ ਕਿਸਾਨ ਮੋਰਚਾ ਲੱਗਿਆ ਹੋਇਆ ਬਾਈ, ਦਿਖਾ ਦਿਓ। ਆਹ ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰ ਨੇ, ਆਹ ਫੋਟੋਆਂ ਲੱਗੀਆਂ ਦੇਖਦੇ ਹੋਣੇ ਤੁਸੀਂ। ਇਹ ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਪਿੰਡ ਖੁੱਡੀਆਂ ਵਿਖੇ ਪੱਕਾ ਧਰਨਾ ਲੱਗਿਆ ਹੋਇਆ ਤੇਈ ਜਨਵਰੀ ਦਾ। ਸੋ ਇਹ ਮੋਰਚਾ ਲੱਗਿਆ ਹੋਇਆ। ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਾਡੇ ਇੱਥੇ ਆ ਕੇ ਸਾਡੇ ਸਾਥ ਦਿਓ, ਸਾਡੀ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰਵਾਓ। ਅਤੇ ਉਹ ਪਿੱਛੇ ਤੱਕ ਦਿਖਾ ਦਿਓ, ਆ ਪਰਿਵਾਰ ਸਾਰੇ ਤੇਈ ਜਨਵਰੀ ਤੋਂ ਇੱਥੇ ਇੰਨੀ ਠੰਡ ਦੇ ਵਿੱਚ ਦਿਨ ਰਾਤ ਪੱਕੇ ਮੋਰਚੇ 'ਤੇ ਬੈਠੇ ਨੇ। ਸੋ ਜਿੰਨੇ ਵੀ ਪੰਜਾਬ ਦਰਦੀ ਨੇ, ਜਿਹੜੇ ਵੀ ਪੰਜਾਬ ਦੀ ਹੋਂਦ ਨੂੰ ਬਚਾਉਣ ਲਈ ਜਾਂ ਜ਼ਮੀਨਾਂ ਬਚਾਉਣ ਲਈ ਅਸੀਂ ਤੁਰੇ ਸੀ, ਆਪਣੇ ਜੀਅ ਗਵਾ ਲਏ, ਅੱਜ ਸਾਡੇ ਨਾਲ ਉਹ ਖੜ੍ਹਨ ਲੋਕ। ਸੋ ਆਹ ਆਪਣੀਆਂ ਬੀਬੀਆਂ ਵੀ ਆਈਆਂ ਨੇ ਸਾਡੀਆਂ, ਇਹਨਾਂ ਦਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਆਪਣੀ ਮੋਰਚੇ 'ਚ ਕੌਣ ਸ਼ਹੀਦ ਹੋਏ ਸੀ?
ਮੇਰੇ ਘਰ ਵਾਲੇ ਦੀ ਡੈਥ ਹੋਈ ਸੀ, ਤਰਸੇਮ ਸਿੰਘ, ਪਿੰਡ ਲੱਖੇ ਵਾਲੀ।
ਅਤੇ ਜੀ ਜਿਹੜੇ ਆਪਣੇ ਸਰਕਾਰ ਨੇ ਮੰਗਾਂ ਕੀਤੀਆਂ ਸੀ, ਮੁਆਵਜ਼ਾ ਅਤੇ ਨੌਕਰੀਆਂ, ਉਹਨਾਂ 'ਚੋਂ ਤੁਹਾਨੂੰ ਕੀ ਮਿਲਿਆ?
ਪੰਜ ਲੱਖ ਰੁਪਈਆ ਮਿਲਿਆ ਤੇ ਤਿੰਨ ਲੱਖ ਨਹੀਂ ਮਿਲਿਆ ਗਾ, ਨਾ ਨੌਕਰੀ ਮਿਲੀ ਆ। ਤਿੰਨ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, ਕੋਈ ਦਫ਼ਤਰ ਨਹੀਂ ਛੱਡਿਆ, ਕੋਈ ਇਹੋ ਜਿਹੀ ਜਗ੍ਹਾ ਨਹੀਂ ਛੱਡੀ ਜਿੱਥੇ ਧਰਨੇ 'ਤੇ ਨਾ ਗਏ ਹੋਈਏ, ਕਿਸੇ ਨੇ ਬਾਂਹ ਨਹੀਂ ਫੜੀ। ਪਰ ਹੁਣ ਆਸ ਹੈਗੀ ਆ, ਯੂਨੀਅਨ ਨੇ ਬਹੁਤ ਮਦਦ ਕਰਦੇ ਆ, ਸਾਥ ਦਿੰਦੇ ਆ, ਹੋ ਸਕਦਾ ਹੱਲ ਹੋ ਜੇ, ਪਰ ਸਰਕਾਰ ਦਾ ਕੁਛ ਕਹਿ ਨਹੀਂ ਸਕਦੇ।
ਸੋ ਸਰਕਾਰ 'ਤੇ ਤਾਂ ਦੇਖੋ, ਆਹ ਪਰਿਵਾਰਾਂ 'ਚੋਂ ਵੋਟਾਂ ਵੀ ਪਾਈ ਤੀ ਸਰਕਾਰ ਨੂੰ, ਆਮ ਲੋਕਾਂ ਦੀ ਸਰਕਾਰ ਆਮ ਲੋਕਾਂ ਨੇ ਜਿਤਾਈ ਸੀ। ਸੋ ਤੁਸੀਂ ਵੀ ਹੋ ਸਕਦੇ ਉਹਨਾਂ 'ਚ ਵੋਟਾਂ ਪਾਈ ਹੋਣ, ਪਰ ਅਸੀਂ ਆਪਾਂ ਐਉਂ ਦਰ ਦਰ ਧੱਕੇ ਖਾਂਦੇ ਹਾਂ। ਸੋ ਇਹਦੇ ਬਾਰੇ ਸਰਕਾਰ ਬਾਰੇ ਤੁਸੀਂ ਕੀ ਕਹਿਣਾ ਕਹਿਣਾ ਚਾਹੁੰਦੇ ਹੋ?
ਸਰਕਾਰ ਦਾ ਤਾਂ ਕੁਛ ਨਹੀਂ ਕਹਿ ਸਕਦੇ ਬਾਈ, ਅਸੀਂ ਤਾਂ ਕਹਿ ਕਹਿ ਕੇ ਵੋਟਾਂ ਪਵਾਈਆਂ ਆਮ ਆਦਮੀ ਪਾਰਟੀ ਵਾਲਿਆਂ ਨੂੰ, ਪਰ ਹੁਣ ਸਾਡੀ ਕੋਈ ਨਹੀਂ ਬਾਂਹ ਫੜਦਾ, ਹੁਣ ਕਾਹਦੀ ਸਰਕਾਰ ਆ।
ਸੋ ਇੱਕ ਬੀਬੀ ਹੋਰ ਆ, ਉਹਨਾਂ ਦੇ ਵੀ ਪਰਿਵਾਰਾਂ 'ਚੋਂ ਸ਼ਹੀਦ ਹੋਏ ਨੇ। ਤੁਹਾਡੇ ਕੌਣ ਸ਼ਹੀਦ ਹੋਏ?
ਸਤਿ ਸ਼੍ਰੀ ਅਕਾਲ ਜੀ। ਮੇਰੇ ਫਾਦਰ ਸਾਹਿਬ ਸਰਦਾਰ ਬਲਤੇਜ ਸਿੰਘ ਜੀ ਖਾਨੇ ਕੀ ਢਾਬ ਤੋਂ, ਉਹਨਾਂ ਦੀ ਡੈਥ ਹੋ ਗਈ ਸੀ ਕਿਸਾਨੀ ਅੰਦੋਲਨ ਦੇ ਵਿੱਚ। ਅਤੇ ਅਸੀਂ ਵੀ ਤਿੰਨ ਸਾਲ ਤੋਂ ਧੱਕੇ ਖਾ ਰਹੇ ਹਾਂ, ਸਾਡੀ ਵੀ ਕੋਈ ਸੁਣਵਾਈ ਨਹੀਂ ਹੁੰਦੀ। ਪਹਿਲਾਂ ਫਾਈਲਾਂ ਭਰਨ ਵਾਸਤੇ ਸਾਨੂੰ ਖੱਜਲ ਖਰਾਬ ਬਹੁਤ ਜ਼ਿਆਦਾ ਕੀਤਾ ਗਿਆ। ਇਹ ਪ੍ਰਸ਼ਾਸਨ ਦੀ ਮਤਲਬ ਕਿ ਸੀਗਾ ਜਿਹੜਾ ਢਾਂਚੇ ਸੀਗੇ, ਇਹਨਾਂ ਦੀ ਵਜ੍ਹਾ ਕਰਕੇ ਹੀ ਸਾਨੂੰ ਬਹੁਤ ਪਰੇਸ਼ਾਨ ਕੀਤਾ ਗਿਆ। ਇੱਥੇ ਜਾਓ, ਉੱਥੇ ਜਾਓ, ਬਹੁਤ ਦਰ ਦਰ ਦੇ ਧੱਕੇ ਖਾ ਕੇ ਫਾਈਲਾਂ ਕੰਪਲੀਟ ਕੀਤੀਆਂ। ਉਸ ਤੋਂ ਬਾਅਦ ਦਫ਼ਤਰਾਂ ਦੇ ਵਿੱਚ ਅੱਜ ਵੀ ਆ ਜਾਓ ਇਨਕੁਆਇਰੀ ਚੱਲਦੀ ਹੈ, ਅੱਜ ਵੀ ਆ ਜਾਓ ਇਨਕੁਆਇਰੀ ਚੱਲਦੀ ਹੈ। ਉਹ ਵੀ ਸਾਡੀ ਖੱਜਲ ਖੁਆਰੀ ਬਹੁਤ ਜ਼ਿਆਦਾ ਕੀਤੀ ਗਈ ਹੈ। ਅਤੇ ਸਭ ਤੋਂ ਜ਼ਿਆਦਾ ਸ਼ਰਮ ਦੀ ਗੱਲ ਇਹ ਹੈ ਕਿ ਸਾਡੀ ਆਪਦੀ ਬਣਾਈ ਹੋਈ ਸਰਕਾਰ ਹੈ ਇਹ। ਇਹ 'ਚ ਸਾਨੂੰ ਖੁਦ ਸ਼ਰਮਸਾਰ ਹਾਂ ਅਸੀਂ ਇਸ ਗੱਲ ਤੋਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੀ ਬਣਾਈ ਹੋਈ ਹੈ, ਜਿਹੜੀ ਅੱਜ ਸਾਡੀ ਬਾਂਹ ਨਹੀਂ ਫੜ ਰਹੀ। ਇਹਨਾਂ ਨੇ ਤਰਸ ਦੇ ਆਧਾਰ 'ਤੇ ਇੱਕ ਪਾਲਿਸੀ ਬਣਾਈ ਸੀ ਵੀ ਜਿਹੜਾ ਤਰਸ ਦੇ ਆਧਾਰ 'ਤੇ ਨੌਕਰੀਆਂ ਦਿੱਤੀਆਂ ਜਾਣਗੀਆਂ, ਪਰ ਮੈਨੂੰ ਨਹੀਂ ਲੱਗਦਾ ਤਿੰਨ ਸਾਲ ਤੋਂ ਸਰਕਾਰ ਨੂੰ ਤਰਸ ਆਇਆ ਹੋਵੇ ਕਿਸੇ 'ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਪਰਿਵਾਰ ਨੇ ਦੇਖ ਲਓ ਸਾਰੇ, ਜਿਨ੍ਹਾਂ ਨੇ ਆਪਣੇ ਜੀਅ ਗਵਾਏ ਨੇ ਕਿਸਾਨ ਮੋਰਚੇ ਦੌਰਾਨ। ਸੋ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਕਿਉਂਕਿ ਸਾਡੀ ਆਵਾਜ਼ ਤੁਸੀਂ ਉਹ ਬਣ ਸਕਦੇ ਹੋ। ਸਾਡੇ ਨਾਲ ਮੀਡੀਆ ਵੀ ਨਹੀਂ ਆ ਰਿਹਾ। ਜਿਹੜਾ ਮੀਡੀਆ ਕਿਸਾਨ ਅੰਦੋਲਨ ਦੌਰਾਨ ਉੱਥੇ ਆਇਆ ਸੀ, ਦਿੱਲੀ 'ਚ ਆਇਆ ਸੀ, ਉਹਨਾਂ ਸਾਰੇ ਮੀਡੀਆ ਨੂੰ ਅਪੀਲ ਕਰਦਾ ਕਿ ਵੱਡੇ ਪੱਧਰ 'ਤੇ ਸਾਡਾ ਸਾਥ ਦਿਓ। ਪਿੰਡ ਖੁੱਡੀਆਂ ਬੈਠਿਆ, ਖੇਤੀਬਾੜੀ ਮੰਤਰੀ ਦੇ ਪਿੰਡ। ਸੋ ਇਹ ਸਾਰੇ ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰ ਨੇ। ਬਾਈ ਦਿਖਾ ਦਿਓ ਆ ਕਿਵੇਂ ਇੱਥੇ ਇੱਥੇ ਤੁਸੀਂ ਦੇਖ ਸਕਦੇ ਹੋ। ਇੱਕ ਤੁਹਾਨੂੰ ਹੋਰ ਵੀ ਖਬਰ ਸੁਣਾਉਣਾ ਬਾਈ, ਆਹ ਬਾਈ ਵੀ ਬੈਠਾ। ਸੋ ਤੇਲੰਗਾਨਾ ਦਾ ਇੱਕ ਮੁਆਵਜ਼ਾ ਆਇਆ ਸੀ ਨਾਲ ਤਿੰਨ ਲੱਖ ਰੁਪਈਆ। ਸੋ ਸਾਨੂੰ ਤਾਂ ਕਈਆਂ ਨੂੰ ਉਹ ਮੁਆਵਜ਼ਾ ਮਿਲਿਆ ਨਹੀਂ। ਉਹ ਤੋਂ ਬਾਅਦ ਇਹ ਬਾਈ ਉਹਨਾਂ ਨੂੰ ਕੀ ਕੀਤਾ ਇਹਨਾਂ ਨੇ, ਡੇਢ ਡੇਢ ਲੱਖ ਰੁਪਈਆ ਤੇਲੰਗਾਨਾ ਦਾ ਮੁਆਵਜ਼ਾ ਦੇਤਾ। ਡੇਢ ਲੱਖ ਪਤਾ ਨਹੀਂ ਹੁਣ ਵਿੱਚੋਂ ਕੌਣ ਖਾ ਗਿਆ। ਆਹ ਬਾਈ ਬੈਠਾ। ਸੋ ਬਾਈ ਦੱਸਿਓ।
ਵੀਰ ਜੀ, ਮੇਰਾ ਪਿੰਡ ਹੈ ਦਤਾਲ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ।
ਹਾਂਜੀ,
ਵੀਰੇ, ਮੇਰੇ ਫਾਦਰ ਸਾਹਿਬ ਗੁਰਬਚਨ ਸਿੰਘ ਉਰਫ ਕਾਲਾ ਸਿੰਘ ਦਿੱਲੀ ਧਰਨੇ 'ਚ ਸ਼ਹੀਦ ਹੋਏ ਸੀ। ਅਤੇ ਵੇਖੋ ਜੀ, ਮੇਰੇ ਡੈਡੀ ਕਦੀ ਆਪਣੇ ਸਹੁਰੇ ਨਹੀਂ ਸੀ ਗਏ, ਦਸ ਤੋਂ ਪੰਦਰਾਂ ਸਾਲਾਂ ਕਦੀ ਗਏ ਨਹੀਂ, ਪਰ ਨਾ ਧਰਨੇ ਦਿੱਲੀ 'ਚ ਗਏ, ਆਪਣਾ ਕੰਮ ਕਾਰ ਛੱਡ ਕੇ ਵੀ ਆਪਣੇ ਖੇਤਾਂ ਵਾਸਤੇ। ਕਹਿੰਦਾ ਜੇ ਖੇਤ ਨਾ ਰਹੇ ਤਾਂ ਆਪਾਂ ਆਪਣਾ ਵਜੂਦ ਖਤਮ ਹੈ। ਅਤੇ ਵੇਖੋ ਜੀ, ਉੱਥੇ ਸ਼ਹੀਦ ਹੋ ਗਏ। ਚਲੋ ਮਹਾਰਾਜ ਦੇ ਜੋ ਹੁਕਮ ਸੀ ਆਪਾਂ ਮੰਨਦੇ। ਅਤੇ ਸਾਨੂੰ ਨੌ ਨੌਕਰੀ ਵਾਸਤੇ ਅੱਜ ਦੋ ਸਾਲ ਹੋ ਚੱਲੇ ਨੇ, ਦੋ ਢਾਈ ਸਾਲ, ਤਿੰਨ ਸਾਲ ਧੱਕੇ ਖਾਂਦੇ ਮੈਂ ਜੀ। ਤੁਹਾਡੇ ਸਾਹਮਣੇ ਵੇਖੋ, ਸਾਰੇ ਠੰਡ ਦੇ ਵਿੱਚ ਇੱਥੇ ਭੈਣਾਂ ਵੀ ਬੈਠੀਆਂ ਨੇ, ਭਰਾ ਵੀ ਬੈਠੇ। ਸਾਡਾ ਡੇਢ ਲੱਖ ਦਾ ਚੈੱਕ ਵੇਖੋ ਜੀ, ਮੇਰੇ ਫਾਦਰ ਸਾਹਿਬ ਦੇ ਨਾਂ 'ਤੇ ਘੱਲਿਆ ਇਹਨਾਂ ਨੇ। ਉਹ ਤਾਂ ਸ਼ਹੀਦ ਹੋ ਗਏ, ਉਹ ਕਿਵੇਂ ਪਾਸ ਹੋਊਗਾ?
ਬਿਲਕੁਲ।
ਮਾਤਾ ਦੇ ਨਾਂ ਦਾ ਸਾਨੂੰ ਪਾਸ ਹੋ ਗਿਆ ਸਾਡਾ।
ਠੀਕ ਹੋ।
ਉਹ ਡੇਢ ਲੱਖ ਦਾ ਚੈੱਕ ਇਹਨਾਂ ਨੇ ਵਾਪਸ ਲੈ ਲਿਆ ਸਾਡੇ ਤੋਂ, ਜਿਹੜਾ ਹਜੇ ਤੱਕ ਸਾਨੂੰ ਕੋਈ ਪਤਾ ਨਹੀਂ ਸਾਡਾ ਕਿੱਥੇ ਚੈੱਕ ਹੈ ਕਿੱਥੇ ਨਹੀਂ, ਨਾ ਸਾਨੂੰ ਦੱਸਦੇ ਨੇ। ਬਸ ਜਾਂਦੇ ਹਾਂ, ਬਸ ਮੋੜ ਦਿੰਦੇ ਨੇ। ਡੀ ਸੀ ਸਾਹਿਬ ਕਹਿ ਕੇ ਵੀ ਉੱਤੋਂ ਆਉਣਗੇ ਆਉਣਗੇ। ਉਹ ਹੁਣ ਉੱਥੇ ਕਹਿੰਦੇ ਸਰਕਾਰ ਚੇਂਜ ਹੋ ਗਈ ਹੈ, ਪਰ ਉੱਥੋਂ ਦਾ ਜੋ ਵੀ ਮੁਆਵਜ਼ਾ ਸੀ ਸਾਰਾ ਮਿਲ ਚੁੱਕਾ ਹੈ ਸਰਕਾਰ ਨੂੰ।
ਹਾਂ, ਮਿਲ ਚੁੱਕੇ।
ਹਾਂਜੀ ਹਾਂ, ਬਸ ਸਾਡੇ ਤੱਕ ਹਜੇ ਤੱਕ ਨਹੀਂ ਪਹੁੰਚਿਆ ਜੀ ਡੇਢ ਲੱਖ ਰੁਪਈਆ।
ਸੋ ਸਰਕਾਰ ਨੇ ਉੱਥੇ ਦੀ ਅਨਾਉਂਸ ਕੀਤਾ ਸੀ ਕਿ ਭਾਈ ਜਿਹੜਾ ਮੁਆਵਜ਼ਾ ਬਾਈ ਮਈ ਦੋ ਹਜ਼ਾਰ ਬਾਈ ਨੂੰ ਚੰਡੀਗੜ੍ਹ ਬੁਲਾ ਕੇ ਆਜੋ ਇੱਧਰ। ਅਤੇ ਬਾਕੀ ਹੁਣ ਅੱਜ ਜਿਹੜਾ ਲੰਬੀ ਆ ਇੱਥੇ ਆਪਣੇ ਰੋਡ ਜਾਮ ਕਰਨਾ ਕਿਸਾਨ ਜਥੇਬੰਦੀਆਂ ਵੱਲੋਂ, ਅਤੇ ਅੱਠ ਤਰੀਕ ਦੀ ਵੀ ਕੋਲ ਆ, ਉਦੋਂ ਵੀ ਜਾਮ ਕਰਨੀਆਂ ਨੇ ਸੜਕਾਂ। ਸੋ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਜੋ ਬਾਈ ਇੱਧਰ ਨੂੰ ਦਿਖਾ ਦਿਓ। ਸੋ ਇੱਥੇ ਮੋਰਚਿਆਂ 'ਚ ਆਏ ਨੇ, ਟਰੈਕਟਰ ਟਰਾਲੀਆਂ ਲੈ ਕੇ ਆਏ ਆ। ਤੇਈ ਤਰੀਕ ਦੇ ਆਹ ਟਰੈਕਟਰ ਟਰਾਲੀ ਇੱਥੇ ਹੀ ਖੜ੍ਹੇ ਨੇ ਖੇਤੀਬਾੜੀ ਮੰਤਰੀ ਦੇ ਪਿੰਡ ਖੁੱਡੀ। ਆਹ ਤੁਹਾਡੇ ਸਾਹਮਣੇ ਮੋਰਚਾ ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਪਿੰਡ ਖੁੱਡੀਆਂ ਵਿਖੇ। ਸੋ ਦੇਖ ਲਓ ਇਹ ਟਰੈਕਟਰ ਟਰਾਲੀ ਆ ਬਾਈ, ਦਿਖਾ ਦਿਓ। ਆਹ ਟਰੈਕਟਰ ਟਰਾਲੀਆਂ ਦੇਖ ਲਓ। ਆਹ ਜਥੇਬੰਦੀਆਂ ਵੀ ਹਮਾਇਤ ਕਰਦੀਆਂ ਨੇ ਸਾਡੀਆਂ। ਸਿੱਧੂਪੁਰ ਤੇ ਡਕੌਂਦਾ ਜਥੇਬੰਦੀ ਨੇ ਹਮਾਇਤ ਕੀਤੀ ਆ ਪੂਰੇ ਤੌਰ 'ਤੇ ਸਾਡੀ ਇੱਥੇ ਜਿਹੜੀ, ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ। ਅਤੇ ਆਹ ਸਾਡੇ ਇੱਥੇ ਜੋ ਵੀ ਖਾਣਾ ਪੀਣਾ ਇੱਥੇ ਹੀ ਬਣਾਉਂਦੇ ਹਾਂ ਅਸੀਂ ਬਾਈ, ਆਪਣੇ ਹੀ ਪੱਲੇ ਤੋਂ ਖਰਚਾ ਕਰਦੇ ਹਾਂ ਅਸੀਂ। ਅਤੇ ਬਾਕੀ ਪਿੰਡ ਦਾ ਵਿੱਚ ਹੈਗੇ ਨੇ ਬੰਦੇ ਭਲੇ ਮਾਨਸ, ਉਹ ਸਾਡਾ ਸਹਿਯੋਗ ਵੀ ਕਰਦੇ ਨੇ। ਪਿੰਡ ਦੇ ਚੰਗੇ ਵੀ ਨੇ ਪਿੰਡ ਖੁੱਡੀਆਂ ਦੇ ਲੋਕ, ਜਿਨ੍ਹਾਂ ਨੇ ਸਾਨੂੰ ਕੋਈ ਅੱਜ ਤੱਕ ਸ਼ਿਕਾਇਤ ਨਹੀਂ ਕੀਤੀ ਸਾਡੀ। ਅਤੇ ਅਸੀਂ ਇੱਥੇ ਸ਼ਾਂਤਮਈ ਬੈਠੇ ਹਾਂ, ਕਿਸੇ ਨੂੰ ਤੰਗ ਨਹੀਂ ਕਰਦੇ। ਇੱਕ ਖੇਤੀਬਾੜੀ ਪੰਜਾਬ ਦਾ ਮੰਤਰੀ ਆ, ਉਹਦੇ ਦਰਾਂ ਮੂਹਰੇ ਬੈਠੇ ਹਾਂ। ਸੋ ਸਾਰਿਆਂ ਨੂੰ ਅਪੀਲ ਕਰਦੇ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਕਿਸਾਨ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਭਾਈ ਇਹ ਕਿਸਾਨ ਅੰਦੋਲਨ ਦੇ ਸ਼ਹੀਦ ਕਿੱਲੇ ਇਕੱਲੀ ਇੱਕ ਦੋ ਜਥੇਬੰਦੀਆਂ ਦੇ ਸ਼ਹੀਦ ਨਹੀਂ ਹੈਗੇ, ਤੁਹਾਡੇ ਸਾਰੀਆਂ ਜਥੇਬੰਦੀਆਂ ਦੇ ਸ਼ਹੀਦ ਆ। ਸੰਯੁਕਤ ਕਿਸਾਨ ਮੋਰਚਾ ਸਾਡੇ ਇੱਥੇ ਵੱਡੇ ਪੱਧ ਪੱਧਰ 'ਤੇ ਕਾਫਲੇ ਲੈ ਕੇ ਆਵੇ, ਸਾਡੇ ਨਾਲ ਖੜ੍ਹਨ। ਸਾਨੂੰ ਤੇਲੰਗਾਨਾ ਦਾ ਮੁਆਵਜ਼ਾ ਨਹੀਂ ਦਿੱਤਾ ਅੱਜ ਤੱਕ, ਕੌਣ ਖਾ ਗਿਆ, ਕੋਈ ਸੁਣਵਾਈ ਓ ਨਹੀਂ ਹੁੰਦੀ। ਕਿਸਾਨ ਜਥੇਬੰਦੀਆਂ ਦੀ ਇੰਨੀ ਵਾਰ ਮੁੱਖ ਮੰਤਰੀ ਨਾਲ ਮੀਟਿੰਗ ਹੋ ਗਈ ਪੰਜ ਛੇ ਵਾਰ, ਉਹ ਕਹਿੰਦਾ ਛੇਤੀ ਕਰੂਗਾ, ਉਹਦੀ ਛੇਤੀ ਅੱਜ ਤੱਕ ਨਹੀਂ ਆਈ। ਮੁੱਖ ਮੰਤਰੀ ਕਹਿੰਦਾ ਮੈਂ ਬਿਆਲੀ ਹਜ਼ਾਰ ਸਰਕਾਰੀ ਨੌਕਰੀਆਂ ਦੇਤੀਆਂ, ਚਾਰ ਸੌ ਕਿਉਂ ਨਹੀਂ ਦੇਖਦੇ? ਮੁੱਖ ਮੰਤਰੀ ਨੂੰ ਕਿਉਂ ਝੂਠ ਬੋਲੀ ਜਾਂਦਾ? ਸੋ ਜਿਹੜੀ ਆਮ ਆਦਮੀ ਸਰਕਾਰ ਆਮ ਲੋਕਾਂ ਨੇ ਬਣਾਈ ਸੀ, ਅੱਜ ਉਹ ਪੁੱਛਦੀ ਨਹੀਂ ਹੈਗੀ। ਕਿਸਾਨ ਅੰਦੋਲਨ ਦੌਰਾਨ ਹੋਰ ਪਾਰਟੀਆਂ ਦੇ ਲੀਡਰ ਕੁੱਟੇ ਗਏ ਸੀ, ਇਹਨਾਂ ਨੂੰ ਕਿਸੇ ਨੇ ਹੱਥ ਨਹੀਂ ਲਾਇਆ ਸੀ। ਅੱਜ ਇਹ ਸਾਡੇ ਵੈਰੀ ਬਣੀ ਬੈਠੇ ਨੇ, ਅੱਜ ਸਾਡੀ ਸੁਣਵਾਈ ਨਹੀਂ ਕਰਦੇ ਹੈਗੇ। ਇੱਕ ਫੋਟੋ ਆਈ ਸੀ, ਭਗਵੰਤ ਮਾਨ ਕਹਿੰਦਾ ਕਿਸਾਨ ਅੰਦੋਲਨ ਦੇ ਸ਼ਹੀਦਾਂ ਨੂੰ ਪ੍ਰਣਾਮ। ਸੋ ਅੱਜ ਜਿਹੜੇ ਆ ਧੱਕੇ ਖਾਂਦੇ ਨੇ ਪਰਿਵਾਰ, ਦਰ ਦਰ ਧੱਕੇ ਖਾਂਦੇ ਆ, ਉਹਨਾਂ ਦੀ ਕਿਉਂ ਨਹੀਂ ਸਾਰ ਲੈਂਦਾ ਭਗਵੰਤ ਨਾਮ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ? ਸੋ ਅਸੀਂ ਤੇਰਾ ਕੀ ਵਿਗਾੜਤਾ? ਸੋ ਲੋਕਾਂ ਨੇ ਤੁਹਾਡਾ ਜਿਊਣਾ ਹਰਾਮ ਕਰ ਦੇਣਾ ਜੇ ਤੁਹਾਡਾ ਆਹੀ ਹਾਲ ਰਿਹਾ। ਸੋ ਆਹ ਦੇਖ ਲਓ, ਤੁਹਾਡੇ 'ਤੇ ਕਲੰਕ ਆ, ਤੁਹਾਡੇ ਮੱਥੇ 'ਤੇ ਕੀ ਆ, ਧਰਨਾ ਲੱਗ ਗਿਆ ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰਾਂ ਦਾ ਇੱਥੇ। ਪੰਜਾਬ ਮੰਤਰੀ, ਖੇਤੀਬਾੜੀ ਮੰਤਰੀ ਆ, ਉਹਦੇ ਪਿੰਡ ਖੁੱਡੀ ਆ। ਸੋ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਵੀ ਮੀਡੀਆ ਉਹਨੂੰ ਵੀ ਅਪੀਲ ਕਰਦੇ ਕਿ ਇੱਥੇ ਪਿੰਡ ਖੁੱਡੀ ਆ, ਖੇਤੀਬਾੜੀ ਮੰਤਰੀ ਦੇ ਪਿੰਡ, ਅਸੀਂ ਤੇਈ ਜਨਵਰੀ ਤੋਂ ਧਰਨੇ 'ਤੇ ਬੈਠੇ ਆ। ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਕਿ ਸਾਡੇ ਨਾਲ ਖੜੋ, ਮੋਢੇ ਨਾਲ ਮੋਢਾ ਜੋੜ ਕੇ। ਆਹ ਜਿਹੜੀਆਂ ਮੰਗਾਂ ਨੇ, ਬਹੁਤ ਪੁਰਾਣੀ ਮੰਗ ਹੋ ਗਈ, ਝਾੜੂ ਪਾਰਟੀ ਨੂੰ ਵੀ ਦੋ ਸਾਲ ਹੋ ਚੱਲੇ ਸਰਕਾਰ ਬਣੀ ਨੂੰ। ਸੋ ਅਸੀਂ ਤੁਹਾਡੇ ਉਹ ਦੇਖ ਲਓ ਧਰਨਾ ਲੱਗਿਆ ਹੋਇਆ, ਇਹ ਤੇਈ ਜਨਵਰੀ ਦਾ ਧਰਨਾ ਲੱਗਿਆ ਹੋਇਆ, ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ ਇੰਨੀ ਠੰਡ ਦੇ ਵਿੱਚ। ਆਹ ਟਰੈਕਟਰ ਟਰਾਲੀਆਂ 'ਚ ਪਰਿਵਾਰ ਲੈ ਕੇ ਆਏ ਨੇ। ਸੋ ਧੰਨਵਾਦ ਜੀ।